ਮੌਸਮ ਨੂੰ ਲੈ ਕੇ ਵੱਡਾ ਅਲਰਟ ਜਾਰੀ ਹੋਇਆ ਹੈ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਇਸ ਸਮੇਂ ਤੁਸੀਂ ਵੇਖ ਸਕਦੇ ਹੋ ਕਿ ਸੰਘਣੀ ਧੁੰਦ ਦੇ ਨਾਲ ਛਾਏ ਹੋਏ ਨੇ। ਜੀ ਹਾਂ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਸਮੇਂ ਬਾਰਿਸ਼ ਦਾ ਵੀ ਅਲਰਟ ਜਾਰੀ ਹੋਇਆ ਹੈ। ਉਹ ਜ਼ਿਲ੍ਹੇ ਕਿਹੜੇ ਨੇ, ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ, ਕਿੰਨੇ ਦਿਨ ਜੋ ਹੈ ਧੁੰਦ ਦੀ ਚਾਦਰ ਰਹਿਣ ਵਾਲੀ ਹੈ, ਸਾਰਾ ਕੁਝ ਦੱਸਾਂਗੇ। ਪਰ ਤੁਸੀਂ ਕਮੈਂਟ ਕਰਕੇ ਪਹਿਲਾਂ ਦੱਸੋ ਕਿ ਤੁਹਾਡੇ ਜ਼ਿਲ੍ਹੇ ਦਾ ਇਸ ਸਮੇਂ ਕੀ ਹਾਲ ਹੈ, ਤੁਹਾਡੇ ਜ਼ਿਲ੍ਹੇ ਦੇ ਵਿੱਚ ਠੰਡ ਪੈ ਰਹੀ ਹੈ ਜਾਂ ਨਹੀਂ, ਤੁਹਾਡੇ ਜ਼ਿਲ੍ਹੇ ਦੇ ਵਿੱਚ ਧੁੰਦ ਹੈ ਜਾਂ ਨਹੀਂ। ਆਪਣੇ ਜ਼ਿਲ੍ਹੇ ਦਾ ਨਾਮ ਕਮੈਂਟਾਂ ਦੇ ਵਿੱਚ ਲਿਖੋ। ਬਾਕੀ ਸ਼ੁਰੂਆਤ ਕਰਦੇ ਹਾਂ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਤੁਹਾਨੂੰ ਵੱਖ-ਵੱਖ ਜ਼ਿਲ੍ਹਿਆਂ ਦੀਆਂ ਜੇਕਰ ਤਸਵੀਰਾਂ ਦਿਖਾਈਏ ਤੇ ਇਸ ਸਮੇਂ ਧੁੰਦ ਵੇਖ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਤਾਂ ਅਸੀਂ ਇਹੀ ਕਵਾਂਗੇ ਕਿ ਆਪਣਾ ਖਿਆਲ ਰੱਖੋ। ਜੋ ਤੁਸੀਂ ਵਹੀਕਲ ਚਲਾ ਰਹੇ ਹੋ, ਤੁਸੀਂ ਗੱਡੀਆਂ ਚਲਾ ਰਹੇ ਹੋ, ਉਸ ਦੀ ਸਪੀਡ ਸਲੋ ਰੱਖੋ, ਕਿਉਂਕਿ ਜੇਕਰ ਤੁਸੀਂ 5 ਮਿੰਟ ਦੇਰੀ ਦੇ ਨਾਲ ਜਾ ਰਹੇ ਹੋ ਤੇ ਉਸ ਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੋਵੇਗਾ, ਪਰ ਜੇਕਰ ਤੁਹਾਡੀ ਜ਼ਿੰਦਗੀ ਚਲੀ ਗਈ ਤਾਂ ਉਸ ਦੇ ਨਾਲ ਤੁਹਾਡਾ, ਤੁਹਾਡੇ ਪਰਿਵਾਰ ਦਾ, ਤੁਹਾਡੇ ਚਾਹਣ ਵਾਲਿਆਂ ਦਾ ਨੁਕਸਾਨ ਹੋ ਸਕਦਾ ਹੈ। ਸੋ ਇਨਸਾਨੀਅਤ ਸਮਝ ਕੇ ਇਸ ਗੱਲ ਨੂੰ ਸ਼ੇਅਰ ਕਰੋ ਕਿ ਕੋਈ ਵੀ ਇਸ ਸੰਘਣੀ ਧੁੰਦ ਦੇ ਵਿੱਚ ਜੋ ਹੈ ਆਪਣੀ ਗੱਡੀ ਦੀ ਸਪੀਡ ਤੇਜ਼ ਨਾ ਕਰੋ। ਬਾਕੀ ਮੌਸਮ ਦੀ ਗੱਲ ਕਰੀਏ ਤੇ ਮੌਸਮ ਕਿਹਾ ਜਾ ਰਿਹਾ ਹੈ ਕਿ ਜੋ ਧੁੰਦ ਹੈ ਉਹ ਲਗਾਤਾਰ ਵਧਣ ਵਾਲੀ ਹੈ। ਨਾਲ ਦੀ ਨਾਲ ਇਹ ਕਿਹਾ ਗਿਆ ਸੀ ਕਿ 3 ਜਾਂ 4 ਤਰੀਕ ਨੂੰ ਬਾਰਿਸ਼ ਦੇ ਆਸਾਰ ਵੀ ਦੱਸੇ ਗਏ ਸੀ। ਕਿਹਾ ਗਿਆ ਸੀ ਕਿ ਮੀਂਹ ਜਿਹੜਾ ਹੈ ਉਹ ਪੈ ਸਕਦਾ ਹੈ। ਮੀਂਹ ਦੇ ਨਾਲ ਜੋ ਹੈ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਨੇ ਉਹ ਮੀਂਹ ਦੇ ਚਪੇਟ ਦੇ ਵਿੱਚ ਆ ਸਕਦੇ ਨੇ। ਨਾਲ ਦੀ ਨਾਲ ਉਹ ਜ਼ਿਲ੍ਹਿਆਂ ਦੇ ਵਿੱਚ ਨਾਮ ਲਿਆ ਗਿਆ ਸੀ ਫਰੀਦਕੋਟ, ਫਿਰੋਜ਼ਪੁਰ, ਜੋ ਹੈ ਮੁਕਤਸਰ ਸਾਹਿਬ, ਜਲੰਧਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਅੰਮ੍ਰਿਤਸਰ, ਹਰੇਕ ਜ਼ਿਲ੍ਹੇ, ਤਕਰੀਬਨ 13 ਜ਼ਿਲ੍ਹਿਆਂ ਦਾ ਨਾਮ ਜਿਹੜਾ ਹੈ ਦੱਸਿਆ ਗਿਆ ਸੀ ਕਿ ਮੀਂਹ ਪੈ ਸਕਦਾ ਹੈ। ਸੋ 3 ਤਰੀਕ ਨੂੰ ਮੀਂਹ ਜਿਹੜਾ ਹੈ ਉਹ ਬਾਰਿਸ਼ ਜੋ ਹੈ 3 ਅਤੇ 4 ਤਰੀਕ ਦੇ ਵਿਚਕਾਰ ਦੱਸਿਆ ਗਿਆ ਸੀ। ਬਾਕੀ ਜੋ ਧੁੰਦ ਹੈ, ਤੁਸੀਂ ਵੇਖ ਸਕਦੇ ਹੋ ਕਿ ਧੁੰਦ ਇਸ ਸਮੇਂ ਕਿੰਨੀ ਜ਼ਿਆਦਾ ਵੱਧ ਚੁੱਕੀ ਹੈ, ਗੱਡੀਆਂ ਦੀ ਸਪੀਡ ਸਲੋ ਹੋ ਚੁੱਕੀ ਹੈ, ਇਨਸਾਨਾਂ ਦੀ ਸਪੀਡ ਸਲੋ ਹੋ ਚੁੱਕੀ ਹੈ। ਤੁਸੀਂ ਕਿਹੜੇ ਜ਼ਿਲ੍ਹੇ ਤੋਂ ਹੋ, ਤੁਸੀਂ ਕਿਹੜੇ ਜ਼ਿਲ੍ਹੇ ਦੀ ਗੱਲ ਦੱਸਣੀ ਚਾਹੁੰਦੇ ਹੋ, ਤੁਸੀਂ ਇਸ ਸਮੇਂ ਕੀ ਤੁਹਾਡੇ ਜ਼ਿਲ੍ਹੇ ਦੇ ਵਿੱਚ ਧੁੰਦ ਪੈ ਰਹੀ ਹੈ ਜਾਂ ਨਹੀਂ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਇਸ ਸਮੇਂ ਤੁਹਾਡੇ ਜ਼ਿਲ੍ਹੇ ਦਾ ਕੀ ਹਾਲ ਹੈ, ਤੁਹਾਡੇ ਜ਼ਿਲ੍ਹੇ ਦੇ ਵਿੱਚ ਧੁੰਦ ਹੈ ਜਾਂ ਨਹੀਂ, ਮੌਸਮ ਕਿਹੋ ਜਿਹਾ ਹੈ ਤੁਹਾਡੇ ਜ਼ਿਲ੍ਹੇ ਦੇ ਵਿੱਚ। ਕਿਉਂਕਿ ਸਪੀਡ ਜੇਕਰ ਤੁਸੀਂ ਵੇਖੋ ਤੇ ਬੱਸਾਂ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਸਪੀਡ ਸਲੋ ਰੱਖੋ, ਕਿਉਂਕਿ ਬਹੁਤ ਸਾਰੇ ਮੋਟਰਸਾਈਕਲ ਵਾਲੇ ਜੋ ਹੈ ਉਹ ਜੋ ਹੈ ਬੱਸਾਂ ਦੀ, ਟਰੱਕਾਂ ਦੀ ਜਾਂ ਵੱਡੀਆਂ ਗੱਡੀਆਂ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਸੋ ਬੇਨਤੀ ਹੈ ਕਿ ਸਾਰੇ ਜਾਣੇ ਸਪੀਡ ਜਿਹੜੀ ਹੈ ਉਹ ਸਲੋ ਰੱਖੋ।